ਸੋਚੋ ਇੱਕ ਮਿੰਟ ਲਈ, ਜਦੋਂ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ਾਂ ਦੀਆਂ ਇੰਟੈਲੀਜੈਂਸ ਏਜੰਸੀਆਂ ਇੱਕੋ ਗੱਲ ਕਹਿ ਰਹੀਆਂ ਹਨ, ਤਾਂ ਸਮਝ ਜਾਓ ਕਿ ਕੁਝ ਬਹੁਤ ਵੱਡਾ ਹੋ ਰਿਹਾ ਹੈ। Canada ਦੀ R C M P ਤੋਂ ਲੈ ਕੇ U K ਦੀ M I five ਤੱਕ ਸਾਰੇ ਇੱਕੋ ਕਹਾਣੀ ਸੁਣਾ ਰਹੇ ਹਨ ਅਤੇ ਇਹ ਕਹਾਣੀ ਹੈ ਭਾਰਤ ਸਰਕਾਰ ਦੇ ਅੰਤਰਰਾਸ਼ਟਰੀ ਅੱਤਵਾਦੀ। ਜਨਵਰੀ ਪੰਦਰਾਂ, ਦੋ ਹਜ਼ਾਰ ਛੱਬੀ ਨੂੰ R C M P ਨੇ ਇੱਕ ਰਿਪੋਰਟ ਜਾਰੀ ਕੀਤੀ, ਜੋ ਸਿੱਖ ਇਤਿਹਾਸ ਵਿੱਚ ਇੱਕ ਮੋੜ ਸਾਬਿਤ ਹੋ ਸਕਦੀ ਹੈ। ਇਸ ਰਿਪੋਰਟ ਵਿੱਚ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਬਿਸ਼ਨੋਈ ਗੈਂਗ Canada ਵਿੱਚ ਜੋ ਵੀ ਕਤਲ ਜਾਂ ਐਕਸਟੋਰਸ਼ਨ ਵਰਗੀਆਂ ਕਾਰਵਾਈਆਂ ਕਰ ਰਿਹਾ ਹੈ, ਉਹ ਭਾਰਤ ਸਰਕਾਰ ਦੇ ਕਹਿਣ ਤੇ ਹੋ ਰਹੀਆਂ ਹਨ। ਇਹ ਸਿਰਫ ਇੱਕ ਸ਼ੱਕ ਨਹੀਂ, ਬਲਕਿ ਇੱਕ ਸਰਕਾਰੀ ਬਿਆਨ ਹੈ। R C M P ਦਾ ਕਹਿਣਾ ਹੈ ਕਿ ਭਾਰਤ ਸਰਕਾਰ ਇਹਨਾਂ ਗੈਂਗਾਂ ਨੂੰ ਰਿਮੋਟ ਕੰਟਰੋਲ ਵਾਂਗ ਚਲਾ ਰਹੀ ਹੈ। ਇਸ ਤੋਂ ਪਹਿਲਾਂ ਜਦੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਤਾਂ ਲੋਕ ਕਹਿੰਦੇ ਸਨ ਕਿ ਇਹ ਸਿਰਫ Canada ਦਾ ਇਲਜ਼ਾਮ ਹੈ, ਪਰ ਹੁਣ ਤਾਂ ਪੂਰੀ ਤਸਵੀਰ ਸਾਫ਼ ਹੋ ਗਈ ਹੈ। ਸਿਰਫ ਨਿੱਜਰ ਹੀ ਨਹੀਂ, ਬਲਕਿ ਮੈਨੀਟੋਬਾ ਵਿੱਚ ਸੁਖਦੂਲ ਸਿੰਘ ਦਾ ਕਤਲ ਵੀ ਇਸੇ ਪੈਟਰਨ ਦਾ ਹਿੱਸਾ ਸੀ। ਬਿਸ਼ਨੋਈ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਵੀ ਲਈ ਸੀ। ਇਹ ਸਿਰਫ ਇੱਕ ਜਾਂ ਦੋ ਘਟਨਾਵਾਂ ਨਹੀਂ, ਬਲਕਿ ਇੱਕ ਪੂਰਾ ਸਿਸਟਮ ਹੈ ਜੋ ਭਾਰਤ ਸਰਕਾਰ ਨੇ ਬਣਾਇਆ ਹੈ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਸਮੁੰਦਰ ਪਾਰ U K ਵਿੱਚ ਵੀ ਇਹੀ ਖੇਡ ਚੱਲ ਰਹੀ ਹੈ। ਭਾਈ ਪਰਮਜੀਤ ਸਿੰਘ ਪੰਮਾ, ਜੋ ਖਾਲਿਸਤਾਨ ਰੈਫਰੈਂਡਮ ਕੈਂਪੇਨ ਦੇ U K ਅਤੇ ਯੂਰਪ ਕੋਆਰਡੀਨੇਟਰ ਹਨ, ਉਹਨਾਂ ਨੂੰ U K ਦੀ M I five ਨੇ ਕਿਹਾ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਹ ਸਿਰਫ ਇੱਕ ਆਮ ਵਾਰਨਿੰਗ ਨਹੀਂ ਸੀ। U K intelligence ਨੇ ਪੰਮਾ ਨੂੰ ਕਿਹਾ ਹੈ ਕਿ ਉਹ ਆਪਣੇ ਘਰ ਵਿੱਚ ਸਿਕਿਉਰਿਟੀ ਕੈਮਰਾਜ਼ ਲਗਵਾਉਣ, ਡੋਰ ਲੌਕਸ ਮਜ਼ਬੂਤ ਕਰਵਾਉਣ ਅਤੇ ਆਪਣੇ ਪਰਿਵਾਰ ਤੋਂ ਵੱਖ ਰਹਿਣ।
ਸਿੱਖ ਕੌਮ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਸਮਾਂ ਖਾਲਿਸਤਾਨ ਮੁੱਦੇ ਤੇ ਇਕਜੁੱਟ ਹੋਣ ਦਾ ਹੈ। ਜਦੋਂ ਅੰਤਰਰਾਸ਼ਟਰੀ ਭਾਈਚਾਰਾ ਸਾਡੇ ਨਾਲ ਖੜਾ ਹੈ, ਜਦੋਂ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਭਾਰਤ ਦੀਆਂ ਅਸਲੀਅਤਾਂ ਨੂੰ ਸਮਝ ਰਹੇ ਹਨ, ਤਾਂ ਸਾਨੂੰ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਪਰ ਇਸ ਲਈ ਸਾਨੂੰ ਆਪਣੇ ਅੰਦਰੂਨੀ ਮਤਭੇਦ ਭੁੱਲ ਕੇ ਇੱਕ ਹੋਣਾ ਪਵੇਗਾ। ਇਸ ਸਾਰੇ ਮਾਮਲੇ ਦਾ ਇੱਕ ਹੋਰ ਪਹਿਲੂ ਵੀ ਹੈ ਜਿਸ ਤੇ ਧਿਆਨ ਦੇਣਾ ਜ਼ਰੂਰੀ ਹੈ। ਈਰਾਨ ਵਿੱਚ ਇਸ ਸਮੇਂ ਜੋ ਸਥਿਤੀ ਹੈ, ਉਸ ਦਾ ਭਾਰਤ ਅਤੇ ਬ੍ਰਿਕਸ ਦੇਸ਼ਾਂ ਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ। ਦਸੰਬਰ ਅਠਾਈ, ਦੋ ਹਜ਼ਾਰ ਪੱਚੀ ਤੋਂ ਈਰਾਨ ਵਿੱਚ ਜੋ ਪ੍ਰਦਰਸ਼ਨ ਸ਼ੁਰੂ ਹੋਏ ਹਨ, ਉਹਨਾਂ ਨੂੰ ਉੱਨੀ ਸੌ ਉਨਾਸੀ ਦੀ ਇਸਲਾਮਿਕ ਰੈਵੋਲਿਊਸ਼ਨ ਤੋਂ ਬਾਅਦ ਦਾ ਸਭ ਤੋਂ ਵੱਡਾ ਉਭਾਰ ਕਿਹਾ ਜਾ ਰਿਹਾ ਹੈ। ਈਰਾਨ ਦੀ ਸਰਕਾਰ ਨੇ ਪ੍ਰੋਟੈਸਟਰਸ ਤੇ ਸਿੱਧੀ ਗੋਲੀਬਾਰੀ ਦੇ ਹੁਕਮ ਦਿੱਤੇ ਹਨ, ਜਿਸ ਨਾਲ ਹਜ਼ਾਰਾਂ ਲੋਕ ਮਾਰੇ ਗਏ ਹਨ। ਈਰਾਨ ਦੇ ਕਰਾਊਨ ਪ੍ਰਿੰਸ ਰਜ਼ਾ ਪਹਿਲਵੀ ਨੇ ਇੱਕ ਪੀਸਫੁਲ ਟ੍ਰਾਂਜੀਸ਼ਨ ਅਤੇ ਰੈਫਰੈਂਡਮ ਦਾ ਸੱਦਾ ਦਿੱਤਾ ਹੈ। ਇਸ ਸਥਿਤੀ ਦਾ ਭਾਰਤ ਤੇ ਸਿੱਧਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਈਰਾਨ ਬ੍ਰਿਕਸ ਦਾ ਮੈਂਬਰ ਹੈ ਅਤੇ ਭਾਰਤ ਦਾ ਇੱਕ ਮਹੱਤਵਪੂਰਨ ਐਨਰਜੀ ਪਾਰਟਨਰ ਹੈ। ਜੇਕਰ ਈਰਾਨ ਵਿੱਚ ਸਰਕਾਰ ਬਦਲਦੀ ਹੈ, ਤਾਂ ਇਸ ਦਾ ਮਤਲਬ ਇਹ ਹੋਵੇਗਾ ਕਿ ਬ੍ਰਿਕਸ ਦੀ ਸਮੁੱਚੀ ਡਾਇਨਾਮਿਕਸ ਬਦਲ ਜਾਵੇਗੀ। ਈਰਾਨ ਅਤੇ ਰੂਸ ਦੇ ਨਾਲ ਭਾਰਤ ਦੇ ਰਿਸ਼ਤੇ ਪਹਿਲਾਂ ਹੀ ਪੇਚੀਦਾ ਹਨ ਅਤੇ ਇਸ ਸਥਿਤੀ ਵਿੱਚ ਭਾਰਤ ਨੂੰ ਆਪਣੀ ਵਿਦੇਸ਼ ਨੀਤੀ ਦੇ ਬਾਰੇ ਵਿੱਚ ਮੁੜ ਸੋਚਣਾ ਪਵੇਗਾ। ਪਰ ਇਸ ਸਭ ਦੇ ਵਿਚਕਾਰ ਸਿੱਖ ਕੌਮ ਲਈ ਇਹ ਇੱਕ ਮੌਕਾ ਹੈ। ਜਦੋਂ ਭਾਰਤ ਸਰਕਾਰ ਅੰਤਰਰਾਸ਼ਟਰੀ ਪੱਧਰ ਤੇ ਘਿਰੀ ਹੋਈ ਹੈ, ਜਦੋਂ ਉਸ ਦੇ ਸਭ ਤੋਂ ਨਜ਼ਦੀਕੀ ਸਹਿਯੋਗੀ ਦੇਸ਼ ਵੀ ਉਸ ਤੋਂ ਦੂਰੀ ਬਣਾ ਰਹੇ ਹਨ, ਤਾਂ ਇਹ ਸਮਾਂ ਹੈ ਸਿੱਖ ਕੌਮ ਦੇ ਲਈ ਆਪਣੀ ਆਵਾਜ਼ ਨੂੰ ਹੋਰ ਵੀ ਮਜ਼ਬੂਤ ਬਣਾਉਣ ਦਾ। ਪਰ ਇਸ ਲਈ ਸਾਨੂੰ ਆਪਣੇ ਅੰਦਰ ਇਕਜੁੱਟਤਾ ਲਿਆਉਣੀ ਪਵੇਗੀ।
ਸਿੱਖ ਕੌਮ ਦੇ ਨੌਜਵਾਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਸਿਰਫ ਇੱਕ ਸਿਆਸੀ ਮੁੱਦਾ ਨਹੀਂ ਹੈ। ਇਹ ਸਾਡੀ ਪਛਾਣ, ਸਾਡੇ ਅਸਤਿਤਵ ਅਤੇ ਸਾਡੇ ਭਵਿੱਖ ਦਾ ਸਵਾਲ ਹੈ। ਜਦੋਂ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ਾਂ ਦੀਆਂ ਇੰਟੈਲੀਜੈਂਸ ਏਜੰਸੀਆਂ ਭਾਰਤ ਸਰਕਾਰ ਨੂੰ ਟੈਰਰਿਸਟ ਸਟੇਟ ਕਹਿ ਰਹੀਆਂ ਹਨ, ਤਾਂ ਇਹ ਸਾਡੇ ਲਈ ਇੱਕ ਇਤਿਹਾਸਿਕ ਮੌਕਾ ਹੈ। ਪਰ ਇਸ ਮੌਕੇ ਦਾ ਫਾਇਦਾ ਉਠਾਉਣ ਲਈ ਸਾਨੂੰ ਇੱਕ ਹੋਣਾ ਪਵੇਗਾ, ਇੱਕ ਆਵਾਜ਼ ਨਾਲ ਬੋਲਣਾ ਪਵੇਗਾ। ਇਹ ਸਮਾਂ ਹੈ ਜਦੋਂ ਸਿੱਖ ਕੌਮ ਨੂੰ ਆਪਣੇ ਅਸਲੀ ਮਕਸਦ ਨੂੰ ਯਾਦ ਰੱਖਣਾ ਚਾਹੀਦਾ ਹੈ। ਸਾਡਾ ਮਕਸਦ ਭਾਰਤ ਦੀਆਂ ਚੋਣਾਂ ਵਿੱਚ ਹਿੱਸਾ ਲੈਣਾ ਨਹੀਂ, ਬਲਕਿ ਆਪਣੀ ਆਜ਼ਾਦ ਮਾਤਰ ਭੂਮੀ ਦਾ ਸੁਪਨਾ ਪੂਰਾ ਕਰਨਾ ਹੈ। ਜਦੋਂ ਅੰਤਰਰਾਸ਼ਟਰੀ ਭਾਈਚਾਰਾ ਸਾਡੇ ਨਾਲ ਖੜਾ ਹੈ, ਤਾਂ ਇਹ ਸਮਾਂ ਹੈ ਆਪਣੇ ਸੁਪਨਿਆਂ ਨੂੰ ਹਕੀਕਤ ਬਣਾਉਣ ਦਾ। ਪਰ ਇਸ ਲਈ ਸਾਨੂੰ ਇੱਕ ਹੋਣਾ ਪਵੇਗਾ, ਇੱਕ ਮਕਸਦ ਦੇ ਨਾਲ ਖੜਾ ਹੋਣਾ ਪਵੇਗਾ।